ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭੁੱਚੋ ਖੁਰਦ, ਇਹ ਪਿੰਡ ਬਠਿੰਡੇ ਜ਼ਿਲ੍ਹੇ ਦਾ। ਬਠਿੰਡੇ ਤੋਂ ਬਰਨਾਲਾ ਸੰਗਰੂਰ ਵਾਲੇ ਹਾਈਵੇ ਦੇ ਉੱਤੇ ਪਿੰਡ ਆਉਂਦਾ ਹੈ। ਅੱਜ ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ, ਇਹਦੇ ਕੋਲ ਵਹਿੜਾਂ ਵਿਕਰੀ ਵਾਲੀਆਂ ਹੁੰਦੀਆਂ ਹਰ ਟਾਈਮ। ਅੱਜ ਦੀ ਜਿਹੜੀ ਵੀਡੀਓ ਹੈ, ਇਸ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਇਹ ਜਰਸੀ ਗੱਭਣ ਵਹਿੜਾਂ ਦਿਖਾ ਦੂੰਗਾ ਤੇ ਇੱਕ ਬਲੈਕ ਕਲਰ ਕਹਿ ਲਓ, ਐਚ ਐਫ ਤੇ ਜਰਸੀ ਕ੍ਰਾਸ ਕਹਿ ਲਓ, ਇਹ ਵੱਛੀ ਵੀ ਤੁਹਾਨੂੰ ਇਹਨਾਂ ਜਰਸੀਆਂ ਦੇ ਨਾਲ ਹੀ ਦਿਖਾ ਦੇਣੀ ਹੈ। ਸੋ ਪੰਜ ਨਗ ਇਸ ਵੀਡੀਓ 'ਚ ਹੋਣਗੇ, ਤੁਸੀਂ ਲਾਸਟ ਤੱਕ ਵੀਡੀਓ ਦੇਖਿਓ। ਪਸ਼ੂ ਜਿਹੜਾ ਜੱਚਦਾ ਹੈ ਉਹਦੀ ਤਸੱਲੀ ਤੁਸੀਂ ਕਰਨੀ ਹੈ, ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਸੋ ਪੰਜ ਇਹ ਕਵਾਂਗੇ ਵੀ ਇਹ ਤੁਹਾਨੂੰ ਜਰਸੀ ਦਿਖਾਉਣੀਆਂ। ਗੱਭਣ ਚੈੱਕ ਪਾਸ ਇੱਥੇ ਵੀ ਕਰਾ ਸਕਦੇ ਹੋ ਤੇ ਜਦੋਂ ਘਰੇ ਤੁਹਾਡੇ ਪਸ਼ੂ ਪਹੁੰਚਦੇ ਆ, ਗੱਡੀ ਤੋਂ ਉਤਰਨ ਸਾਰ ਆਪਦੇ ਡਾਕਟਰ ਵੀਰ ਤੋਂ ਚੈੱਕ ਕਰਾ ਲਿਓ ਤੇ ਉਦੋਂ ਬਾਅਦ ਚ ਜਿਹੜਾ ਉਹ ਤੁਹਾਡੀ ਡੀਲ ਡਨ ਹੋਊਗੀ। ਬਾਕੀ ਇੱਥੇ ਵੀ ਚੈੱਕ ਪਾਸ ਕਰਾ ਸਕਦੇ ਹੋ। ਸ਼ੁਰੂਆਤ ਕਾਫੀ ਕਲਰ ਤੋਂ ਕਰਾਂਗੇ, ਉਦੋਂ ਬਾਅਦ ਚ ਚਾਰ ਗੱਭਣ ਦਿਖਾਊਂਗਾ। ਨਿਰਮਲ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਿਰਮਲ, ਇਸ ਵੀਡੀਓ 'ਚ ਆਪਾਂ ਬਾਈ ਪੰਜ ਵਹਿੜਾਂ ਦਿਖਾਵਾਂਗੇ।
ਹਾਂ, ਇਹ ਪੰਜ ਜਰਸੀ ਦਿਖਾਵਾਂਗੇ ਜੀ, ਐਚ ਐਫ ਅਗਲੀ ਵੀਡੀਓ ਬਣਾਵਾਂਗੇ ਆਪਾਂ।
ਉਹ ਅਗਲੀ ਵੀਡੀਓ 'ਚ ਦਿਖਾ ਦਿਆਂਗੇ। ਵੈਸੇ ਐਚ ਐਫ ਕਿੰਨੀਆਂ ਨਗ ਹੈਗੇ?
ਐਚ ਐਫ ਗਿਆਰਾਂ ਬਾਰਾਂ ਨਗ ਹੈਗੇ ਜੀ ਕਰੀਬ ਕਰੀਬ।
ਗਿਆਰਾਂ ਬਾਰਾਂ ਨਗ।
ਹਾਂਜੀ ਹਾਂਜੀ।
ਅੱਛਾ, ਇਹਨਾਂ 'ਚੋਂ ਆਪਾਂ ਇਹ ਪਹਿਲੀ ਵਹਿੜ ਦਿਖਾਉਣੀ।
ਹਾਂਜੀ, ਇਹ ਦੰਦੋਂ ਖੀਰੀ ਹੈ ਜੀ।
ਠੀਕ ਹੈ, ਇਹ ਆਈ ਹੋਈ ਹੈ ਜਾਂ ਨਹੀਂ?
ਹਾਂਜੀ ਹਾਂਜੀ ਹਾਂਜੀ। ਨਹੀਂ, ਇਹ ਨਹੀਂ ਹੋਈ ਜੀ।
ਠੀਕ ਹੈ ਦੋਸਤੋ, ਦੰਦੋਂ ਖੀਰੀ, ਥੱਲੋਂ ਇਦਾਂ ਲੱਗੂ ਵੀ ਜਿਵੇਂ ਗੱਭਣ ਹੁੰਦੀ ਹੈ, ਸੋ ਕਨਫਰਮ ਹੈ ਖੀਰੀ। ਠੀਕ ਹੈ ਬਾਈ, ਛੋਟੀ ਉਮਰ ਹੈ ਦੋਸਤੋ, ਕਾਫੀ ਕਲਰ ਹੈ, ਬਰੀਡ ਸਟਰਕਚਰ ਵੱਲੋਂ ਦੇਖਾਂਗੇ, ਮੂੰਹ ਮੱਥਾ ਤੇ ਕੰਨਾਂ ਵੱਲੋਂ ਦੇਖਾਂਗੇ ਤਾਂ ਜਰਸੀ ਲੱਗੂਗੀ। ਪਰ ਮੈਂ ਇਹ ਬੋਲਿਆ ਸੀ ਸ਼ੁਰੂਆਤ ਦੇ ਵਿੱਚ ਵੀ ਇਹਨੂੰ ਜਰਸੀ ਤੇ ਐਚ ਐਫ ਕ੍ਰਾਸ ਮੰਨ ਲਿਓ ਤੁਸੀਂ। ਬੱਚੇ ਤੋਂ ਤੁਸੀਂ ਜਰਸੀ ਤੇ ਲੈ ਸਕਦੇ ਹੋ, ਚੰਗੇ ਢਾਂਚੇ ਦੀ ਗਾਂ ਬਣੂਗੀ ਆਉਣ ਵਾਲੇ ਟਾਈਮ ਦੇ ਵਿੱਚ। ਸੰਭਾਲ ਤੁਹਾਡੀ ਹੈ, ਵਹਿੜ ਚੰਗੀ ਹੈ। ਸੋ ਦੇਖ ਲਓ ਇਹਦੀ ਬਿਊਟੀ, ਉੱਤੋਂ ਸਟਰਕਚਰ ਦੇਖ ਲਓ, ਕੱਦ ਚੰਗਾ ਕਰ ਜਾਣਾ ਦੱਸੋ ਇਹਨੇ, ਪੇਟ ਵਾਲੀ ਵੱਛੀ ਹੈ, ਪਸਲੀਆਂ ਬਿੱਥੀ ਦੇ ਉੱਤੇ ਦਿਸਦੀਆਂ, ਦੁੱਧ ਨੂੰ ਚੰਗੀ ਨਿਕਲੂਗੀ। ਸੋ ਇਹ ਪਹਿਲੇ ਨੰਬਰ ਤੇ ਬੜਾ ਸੋਹਣਾ ਥੱਲੋਂ ਇਹਦਾ ਥਣਾਂ ਵਾਲੇ ਪਾਸੋਂ ਜੇ ਆਪਾਂ ਦੇਖਾਂਗੇ ਤਾਂ ਬਹੁਤ ਸੋਹਣੇ ਥਣ ਚਾਰੇ।
ਆਹ
ਠੀਕ ਹੈ ਬਾਈ। ਸੋ ਇਹ ਤੋਂ ਅੱਗੇ ਦੋਸਤੋ ਤੁਹਾਨੂੰ ਗੱਭਣ ਜਰਸੀਆਂ ਦਿਖਾਉਣੇ ਆ। ਨਿਰਮਲ ਬਾਈ, ਪਹਿਲੇ ਨੰਬਰ ਤੇ ਜਿਹੜੀ ਗੱਭਣ ਵੱਛੀ ਹੈ, ਕਿੰਨੇ ਚਿਰ ਦੀ ਗੱਭਣ?
ਇਹ ਦੋ ਦੰਦ ਹੈ ਜੀ, ਤੇ ਇਹ ਬਸ ਦੋ ਦੇ ਢਾਈ ਮਹੀਨੇ ਦੇ ਕਰੀਬ ਕਰੀਬ ਇਹ ਸਾਰੀਆਂ ਬੱਚੇ।
ਸੂ ਪੈਣਗੀਆਂ ਸਾਰੀਆਂ ਦੇ ਵਿੱਚ ਹੀ, ਜਾਣੀ ਇਹ ਕੋਈ ਸੱਤਾਂ ਦੀ ਹੈ, ਕੋਈ ਸਾਢੇ ਛੇਆਂ ਦੀ ਹੈ, ਇਸ ਤਰੀਕੇ।
ਹਾਂਜੀ ਹਾਂਜੀ ਹਾਂਜੀ। ਹਾਂ, ਬਸ ਇੱਥੇ ਹੀ ਹੈ ਜੀ।
ਠੀਕ ਹੈ, ਦੋ ਦੰਦ ਦੋਸਤੋ ਵੈੜ, ਦੋ ਤੋਂ ਢਾਈ ਮਹੀਨਿਆਂ ਦੇ ਵਿੱਚ ਦੀ ਬੱਚੇ ਨੂੰ ਜਨਮ ਦੇਊਗੀ।
ਹਾਂਜੀ।
ਠੀਕ ਹੈ ਬਾਈ, ਓਕੇ। ਰੁੱਤ ਚ ਸੂਊਗੀ ਕਿਉਂਕਿ ਸੱਤਵਾਂ ਮਹੀਨਾ ਚੱਲੀ ਜਾਂਦਾ ਹੈ, ਅੱਧ ਲੰਘ ਚੱਲਿਆ, ਢਾਈ ਮਹੀਨੇ ਰਹਿੰਦੇ ਆ ਤਾਂ ਦਸਵੇਂ ਮਹੀਨੇ ਚ ਸੂੰਦੀ ਬਣਦੀ ਹੈ। ਬਾਕੀ ਤੁਸੀਂ ਇਹਨੂੰ ਚੈੱਕ ਪਾਸ ਕਰਾ ਲਓਗੇ ਤੇ ਡਾਕਟਰ ਵੀਰ ਦੱਸ ਦੂਗਾ ਵੀ ਇਹ ਕਿੰਨੇ ਟਾਈਮ ਦੀ ਕਨਫਰਮ ਹੈ। ਹਵਾਨਾ ਬਣਾਉਂਦੀ ਆਉਂਦੀ ਹੈ, ਥਣ ਹੁਣੇ ਹੀ ਦੱਸ ਦਿੰਦਾ ਵੀ ਪੂਰੇ ਹੱਥੀਂ ਚਵਾਈ ਵਾਲੇ ਹੋਣਗੇ ਤੇ ਹਵਾਨਾ ਫਿਕਸ ਕੱਢੂਗੀ, ਜੋ ਰੁੱਖ ਹੁਣ ਦਾ ਦਿਸਦਾ। ਬਿਊਟੀ ਇਹਦੀ ਤੁਸੀਂ ਦੇਖੋ, ਬਰੀਡ ਕੁਆਲਿਟੀ ਪਿਓਰ ਜਰਸੀ ਹੈ, ਥਣ ਸੋਹਣੇ ਹੈ, ਢਾਂਚਾ ਚੰਗਾ ਹੈ, ਕੰਨ ਗੋਲ ਤੇ ਛੋਟਾ ਹੈ। ਸੋ ਇਹ ਗੱਭਣਾਂ ਦੇ ਵਿੱਚੋਂ ਤੁਹਾਨੂੰ ਪਹਿਲੇ ਨੰਬਰ ਤੇ ਬੜੀ ਸੋਹਣੀ ਵੱਛੀ ਦਿਖਾ ਰਿਹਾ।
ਸਾਫ ਸੁਥਰਾ ਹਵਾਨਾ ਦੱਸੋ। ਪੰਜ ਚਾਰ ਦਿਨ ਇੱਧਰ ਉੱਧਰ ਹੋ ਸਕਦੇ ਹੁੰਦੇ ਆ, ਤਾਂ ਹੀ ਢਾਈ ਮਹੀਨੇ ਇਹਦਾ ਮੰਨ ਕੇ ਚੱਲਿਓ ਤੁਸੀਂ। ਦੋ ਤਿੰਨ ਨੰਬਰ ਦੇ ਉੱਤੇ,
ਇਹ ਖੀਰੀ ਹੈ ਬਾਈ ਦੋ ਨੰਬਰ ਤੇ। ਅੱਛਾ ਹਾਂਜੀ, ਉਧਰੋਂ ਤਿੰਨ।
ਠੀਕ ਹੈ, ਗੱਭਣਾ ਗੱਭਣਾ ਤੇ ਦੋ ਨੰਬਰ ਤੇ ਦੱਸੋ, ਤੇ ਵੈਸੇ ਤਿੰਨ ਨੰਬਰ ਤੇ ਹੈ।
ਹਾਂਜੀ
ਹਜੇ ਖੀਰੀ ਕਨਫਰਮ ਹੈ। ਗੱਭਣ ਇਹ ਵੀ ਬਈ ਉਹ ਇਹਦੇ ਢਾਈ ਰਹਿ ਗਏ ਨੇ,
ਹਾਂਜੀ ਹਾਂਜੀ ਬਸ ਇਹੀ ਆ। ਹਾਂਜੀ ਹਾਂਜੀ, ਇੱਥੇ ਇੱਥੇ ਨਾਲ ਨਾਲ ਹੀ
ਉਹ ਢਾਈ ਮਹੀਨੇ ਬਾਕੀ ਹੈ ਦੱਸੋ। ਦੰਦੋਂ ਇਹ ਵੀ ਖੀਰੀ ਹੈ। ਜਰਸੀ ਨਸਲ, ਸੋਹਣਾ ਰੰਗ, ਸੋਹਣਾ ਹੀ ਢਾਂਚਾ ਹੈ। ਵੱਡੀ ਗਾਂ ਬਣੂਗੀ ਜਰਸੀਆਂ ਦੇ ਵਿੱਚ, ਛੋਟੀ ਨਹੀਂ ਰਹਿੰਦੀ, ਕਿਉਂਕਿ ਹਜੇ ਖੀਰੀ ਹੈ। ਅਜੇ ਦੰਦ ਸਿੱਟ ਕੇ ਫੇਰ ਜਾ ਕੇ ਅੱਠ ਦੰਦ ਹੁੰਦੇ ਜਦੋਂ ਜਵਾਨ ਹੋਣਾ। ਹਵਾਨਾ ਇਹ ਵੀ ਬਣਾਉਂਦੀ ਆਉਂਦੀ ਹੈ। ਢਾਈ ਕੁ ਮਹੀਨੇ ਮੰਨ ਲਓ ਤੁਸੀਂ ਇਹਦੇ ਰਹਿੰਦੇ ਆ ਸੂਣ ਦੇ ਵਿੱਚ। ਖੀਰੀ ਜਰਸੀ, ਸੋਹਣੇ ਕੱਦ ਕਾਠ। ਪੰਜ ਨਗ ਦਿਖਾਉਣੇ ਆ ਤੇ ਤਿੰਨ ਨੰਬਰ ਉੱਤੇ ਤੁਹਾਨੂੰ ਇਹ ਤੋਰ ਕੇ ਦਿਖਾ ਰਹੇ ਆ। ਹਵਾਨਾ ਇਹ ਵੀ ਸੋਹਣਾ ਬਣਾਉਣ ਲੱਗ ਗਈ ਹੈ, ਹਜੇ ਟਾਈਮ ਇਹਦਾ ਬਾਕੀ ਹੈ। ਚਾਰ ਨੰਬਰ ਦੇ ਉੱਤੇ ਫਿਰ ਗੱਭਣ ਵੱਛੀ, ਇਹਦਾ ਵੀ ਰੰਗ ਰੂਪ ਬਹੁਤ ਸੋਹਣਾ ਹੈ। ਮੂੰਹ ਮੱਥਾ ਤੁਸੀਂ ਦੇਖੋਗੇ ਉਹ ਵੀ ਚੰਗਾ ਦਿਸੂਗਾ। ਦੰਦ ਕਨਫਰਮ ਕਰ ਲੈਂਦੇ ਆ ਦੋਸਤੋ, ਤੋਂਦ ਵਾਲੇ ਦੰਦ ਹਜੇ ਚੱਕਣੇ ਸ਼ੁਰੂ ਕੀਤੇ ਆ ਵੱਛੀ ਨੇ।
ਦੋ ਦੰਦ ਚੱਕੇ ਜੀ।
ਦੇਖੋ ਹਵਾਨਾ, ਚੰਗਾ ਰੰਗ ਇਹਦਾ ਵੀ। ਚਾਰ ਨੰਬਰ ਉੱਤੇ ਇਹਨੂੰ ਤੋਰ ਰਹੇ ਸੀ। ਲਿਆ, ਬਹੁਤ ਸੋਹਣੀ ਵੱਛੀ ਹੈ ਦੋਸਤੋ ਇਹ ਵੀ। ਇਹਨੇ ਦੋਂਦ ਵਾਲੇ ਦੰਦ ਹਜੇ ਮਾੜੇ ਮਾੜੇ ਚੱਕੇ ਆ। ਹਵਾਨੇ ਦਾ ਰੁੱਖ ਤੁਸੀਂ ਇਹਦਾ ਦੇਖ ਲਓ। ਲਾਸਟ ਉੱਤੇ ਪੰਜਵੇਂ ਨੰਬਰ ਤੇ ਗੱਭਣ ਵੱਛੀ ਇੱਕ ਹੋਰ, ਬਹੁਤ ਸੋਹਣੀ ਬਿਊਟੀ ਇਹਦੀ ਵੀ। ਦੋ ਦੰਦ ਹੈ, ਦੋ ਢਾਈ ਮਹੀਨੇ ਦੋਸਤੋ ਇਹ ਅੰਦਾਜ਼ਾ ਮੰਨ ਕੇ ਚੱਲਿਓ, ਦੋ ਤੋਂ ਢਾਈ ਮਹੀਨਿਆਂ ਦੇ ਵਿੱਚ ਦੀ ਇਹਨਾਂ ਨੇ ਬੱਚੇ ਨੂੰ ਜਨਮ ਦੇਣਾ ਹੈ। ਸੋ ਹਵਾਨਾ ਇਹਦਾ ਵੀ ਚੰਗਾ ਹੈ। ਸੋ ਖੜਨੀ ਖੁੜਨੀ ਦੇਖ ਲਓ, ਵਜਨ ਫੁੱਲ ਹੈ, ਨਰੋਈ ਪੂਰੀ ਹੈ ਇਹ ਬੈਡ। ਚੰਗੇ ਬੱਚੇ ਤੁਸੀਂ ਇਹ ਤੋਂ ਜਰਸੀ ਦੇ ਲੈ ਸਕਦੇ ਹੋ। ਫੇਸ ਮੂੰਹ ਮੱਥਾ ਦੇਖੋ ਇਹਦਾ। ਲੈ ਆ ਬਾਈ। ਸੋ ਇਹ ਪੰਜ ਨਗ ਸੀਗੇ ਅੱਜ ਦੀ ਵੀਡੀਓ ਦੇ, ਚਾਰ ਗੱਭਣ ਤੇ ਇੱਕ ਅੱਸਰ ਵੱਛੀ। ਰੰਗ ਚਾਰਾਂ ਦੇ ਜਿਹੜੇ ਬੜੇ ਸੋਹਣੇ ਬਰਾਊਨ ਕਲਰ ਦੇ ਵਿੱਚ ਹੈ, ਇੱਕ ਵੈਡ ਕਾਫੀ ਕਲਰ ਜਿਹੜਾ ਛੋਟਾ ਬੱਚਾ ਹੈ।
ਇਹਨਾਂ ਦੀ ਫਾਰਮ ਦੀ ਵੀਡੀਓ ਹੈਗੀ ਚਾਰਾਂ ਦੀ ਮੇਰੇ ਕੋਲ।
ਠੀਕ ਹੈ।
ਹਾਂਜੀ,
ਸੋ ਜਿੱਥੋਂ ਬਾਈ ਕਹਿੰਦਾ ਮੈਂ ਲੈ ਕੇ ਆਇਆ, ਉਸ ਜਗ੍ਹਾ ਦੀ ਵੀਡੀਓ ਬਣਾ ਕੇ ਲਿਆਂਦੀ, ਉਹ ਤੁਸੀਂ ਵੀਡੀਓ ਦੇਖ ਲਓਗੇ।
ਵਧੀਆ ਬੋਡੀ weight ਆ ਜੀ, ਉਵੇਂ ਜਰਸੀਆਂ ਇੰਨੀ ਛੋਟੀਆਂ ਨਹੀਂ ਹੈਗੀਆਂ ਜੀ।
ਫੁੱਲ ਨਰੋਈਆਂ ਦੋਸਤੋ, ਬਾਕੀ ਹਜੇ
ਜੇ ਹਿਸਾਬ ਉਹਨਾਂ ਦੀ ਉਮਰ ਹੈ, ਉਹ ਅੰਦਾਜ਼ੇ ਨਾਲ ਠੀਕ ਹੈ ਜੀ।
ਹਜੇ ਉਮਰ ਵੀ ਛੋਟੀ ਇਹਨਾਂ ਦੀ, ਬਿਊਟੀ ਵੀ ਇਹਨਾਂ ਦੇ ਵਿੱਚ ਚੰਗੀ ਹੈ। ਸੋ ਚਾਰ ਨਗ ਇਹ ਤੇ ਇੱਕ ਇਧਰਲੇ ਪਾਸੇ ਵੱਛੀ ਖੜੀ ਹੈ ਤੁਸੀਂ।
ਥਣ ਪੰਜਾਂ ਨਗਾਂ ਦੇ ਜੀ ਤੇ ਚਾਰ ਚਾਰ ਹੀ ਹੈ ਜੀ, ਕੋਈ ਫੋਟ ਛਾਂਗ ਨਹੀਂ ਕਿਸੇ ਦੀ।
ਹੂੰ ਠੀਕ, ਓਕੇ। ਸੋ ਪੰਜਾਂ ਦੇ ਜਿਹੜੇ ਉਹ ਥਣ ਚਾਰ ਚਾਰ ਹੀ ਹੈ, ਫੋਟ ਛਾਂਕ ਹੈ ਨਹੀਂ ਕੋਈ ਵੀ। ਚੈੱਕ ਪਾਸ ਕਰਾ ਸਕਦੇ ਹੋ ਤੁਸੀਂ, ਕੋਈ ਟੈਸਟ ਕਰਾਉਣਾ ਚਾਹੋ ਤਾਂ ਸੈਂਪਲ ਵੀ ਸਾਡੇ ਵੱਲੋਂ ਲਿਜਾ ਸਕਦੇ ਹੋ। ਧੰਨਵਾਦ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ। ਫਿਲਹਾਲ ਇਹ ਤੁਸੀਂ ਪੰਜ ਵਹਿੜਾਂ ਦੇਖੋ, ਇਹ ਤੋਂ ਬਾਅਦ ਚ ਇੱਕ ਵੱਖਰੀ ਵੀਡੀਓ ਚਲਾਵਾਂਗੇ ਜਿਹਦੇ ਚ ਗਿਆਰਾਂ ਨਗ ਐਚ ਐਫ ਦੇ ਵੀ ਵਿਕਰੀ ਵਾਸਤੇ ਮੌਜੂਦ ਹੈ, ਉਹ ਅਲੱਗ ਤੋਂ ਤੁਹਾਨੂੰ ਦਿਖਾ ਦੇਣੀ ਹੈ। ਧੰਨਵਾਦ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ।